ਜੱਸੂ ਕੋਲ ਜਾ ਚਲੋ ਜੱਸੂ ਕੋਲ ਜੱਸੂ ਕੋਲ ਚਲੋ ਨੀਚੇ ਉਤਰ।
ਕਿਉਂ?
ਅੰਦਰ ਅੰਦਰ ਚਲੀਏ ਆਪਾਂ? ਅੰਦਰ ਚਲੀਏ? ਫਿਰ ਨੀਚੇ ਉਤਰ। ਜੱਸੂ ਕੋਲ ਚੱਲ। ਕੀ ਕੋਲ ਰਹਿਣਾ ਹੈ? ਮੇਰੇ ਕੋਲ ਹੀ ਰਹਿਣਾ ਹੈ? ਫਿਰ ਮੇਰੇ ਕੋਲ ਹੀ ਰਹਿਣਾ ਚੱਲ ਫਿਰ। ਫਿਰ ਬਾਈ ਕਰ ਦੋ ਚਲੋ।
ਕਿੱਧਰ?
ਪਾਰੀ ਕਰ ਦੋ ਮੈਨੂੰ। ਵਾਹਿਗੁਰੂ ਜੀ ਕਰ ਦੋ। ਵਾਹਿਗੁਰੂ ਜੀ। ਹੁਣ ਫਿਰ ਚਲੀਏ ਫਿਰ ਆਪਾਂ? ਹੈਂ? ਜਾਣਾ ਨਹੀਂਗਾ ਜੱਸੂ ਕੋਲ ਵਗ ਜਾਓ ਬੇਬੇ ਕੋਲ। ਬੇਬੇ ਆ ਗਈ ਲੈਣ ਵਾਸਤੇ। ਆ ਲੈ ਜਾਓ ਅਨੰਤ ਨੂੰ ਲੈ ਜਾਓ। ਆ ਫੜੋ। ਫੜੋ ਫੜੋ ਅਨੰਤ ਨੂੰ ਫੜੋ। ਅਨੰਤ ਨੂੰ ਫੜਿਓ। ਮੰਮੀ ਅਨੰਤ ਨੂੰ ਲੈ ਜਾਓ। ਚਲੋ ਅਨੰਤ।
ਅਨਾ ਅਨੰਤੀ ਦਾ ਦਾਦੀ ਨੂੰ ਹਾਕ ਮਾਰ ਦੋ ਅਨੰਤੀ ਦਾਦੀ ਨੂੰ।
ਚਲੋ। ਅਨੰਤ ਦੀ ਦਾਦੀ ਅਨੰਤ ਨੂੰ ਲੈ ਜਾਓ। ਚਲੋ। ਜਾਣਾ ਨਹੀਂ ਫਿਰ ਅਨੰਤ ਦੀ ਮੰਮਾ ਕੋਲੇ ਵਗ ਜਾਓ। ਉਹਦੇ ਕੋਲ ਨਹੀਂ ਜਾਣਾ।
ਆ ਆ ਜਾ ਮੇਰੇ ਕੋਲ ਆ ਜਾ।
ਚਲੋ। ਪਾਪਾ ਕੋਲ ਰਹਿਣੇ ਨੇ।
ਕਿਉਂ ਪੁੱਤ? ਆ ਜਾਓ। ਮੈਂ ਨਹੀਂ ਕੀ ਹੁੰਦਾ ਆ ਜਾਓ।
ਫਿਰ ਬੇਬੇ ਨੂੰ ਬੇਬੇ
ਪਾਪਾ ਨੇ ਕੰਮ ਜਾਣਾ ਆ ਜਾਓ।
ਫਿਰ ਬੇਬੇ ਨੂੰ ਆਵਾਜ਼ ਮਾਰਦਾ। ਮੰਮੀ ਅਨੰਤ ਨੂੰ ਫੜ ਕੇ ਲੈ ਜਾਓ। ਚਲੋ ਅਨੰਤ ਨੂੰ ਫੜ ਲਓ। ਚਲੋ ਅਨੰਤ ਨੂੰ ਚਲੋ ਅਨੰਤ ਨੂੰ ਲੈ ਜਾਓ। ਮੰਮਾ ਵੀ ਤੈਨੂੰ ਗੋਦੀ ਚੱਕਣਗੇ।
ਹੱਸ ਕੇ ਦਿਖਾਓ ਫਿਰ।
ਹੱਸ ਕੇ ਦਿਖਾ ਦੋ ਫਿਰ। ਹੱਸ ਕੇ ਹੱਸ ਕੇ ਦਿਖਾ ਦੋ ਫਿਰ। ਹੱਸ ਕੇ ਦਿਖਾ ਦੋ ਚੰਗਾ।